ਕਹਿਤਾ ਵਾ ਨਾ ਵੀ ਤਿਆਰ ਹੋ ਜਾ। ਐਵੇਂ ਗਾੜੀਓਂ ਬੋਲੀ ਜਾਣ ਡਈ ਸਗੋਂ ਹੀ।
ਇਹਨਾਂ ਨੂੰ ਕੀ ਹੋ ਗਿਆ ਵਾ?
ਸੰਦੀਪ।
ਹਾਂਜੀ ਮੰਮੀ।
ਮੁੱਕ ਗਿਆ ਕੰਮ? ਇੱਧਰ ਆ ਮੇਰਾ ਪੁੱਤ।
ਕੰਮ ਤੇ ਮੰਮੀ ਮੁੱਕ ਗਿਆ ਵਾ, ਤੁਸੀਂ ਖਲਾਰਾ ਹੀ ਬੜਾ ਪਾਇਆ ਸੀ ਅਲਮਾਰੀ 'ਚ, ਤੇ ਮੈਂ ਕੱਪੜੇ ਰੱਖ ਦਿੰਨੀ ਆ ਦਾਣਾ ਕਰਕੇ।
ਖਲਾਰਾ ਬੜਾ ਪੈ ਜਾਂਦਾ, ਜਦੋਂ ਕੱਪੜੇ ਕੱਢੀ ਦੇ ਆ ਨਾ, ਤੇ ਫੇਰ ਉਦਾਂ ਹੀ ਤੈਅ ਢਰ ਜਾਂਦੀ ਹੈ।
ਕੀ ਗੱਲ ਹੋਈ?
ਪੁੱਤ, ਮੈਂ ਤਾਂ ਤੈਨੂੰ ਕਹਿੰਦੀ ਨਹੀਂ ਆ, ਤੇ ਮੈਨੂੰ ਨਾ ਅੰਦਰ ਅੰਦਰ ਟੈਨਸ਼ਨ ਖਾਈ ਜਾਂਦੀ ਆ। ਮੈਂ ਹੁਣ ਨਾ ਤੈਨੂੰ ਕੋਈ ਲੈਣ ਆਇਆ ਵਾ ਤੇ ਨਾ ਹੁਣ ਦੱਸ ਮੈਨੂੰ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਪੁੱਤ, ਕੋਈ ਗੱਲ ਦੱਸ ਮੈਨੂੰ।
ਮੰਮੀ, ਤੁਸੀਂ ਟੈਨਸ਼ਨ ਕਿਉਂ ਲੈਣ ਡੇ ਆ? ਮੈਂ ਤੁਹਾਨੂੰ ਅੱਗੇ ਵੀ ਸਮਝਾਇਆ ਸੀ ਨਾ, ਮੈਂ ਇਹ ਸਾਰੇ ਕੰਮਾਂ ਦੇ ਨਾ ਹੱਲ ਕੱਢੇ ਆ।
ਪੁੱਤ, ਮੈਨੂੰ ਦੱਸ ਤੇ ਸਹੀ ਵੀ ਕੀ ਸਕੀਮ ਲਾਈ? ਉਦਣ ਵੀ ਤੇਰੀ ਗੱਲ ਵਿੱਚੇ ਰਹਿ ਗਈ, ਉਦਣ ਤੂੰ ਦੱਸੀ ਮੈਨੂੰ, ਕਹਿੰਦੀ ਮੈਂ ਸਕੀਮ ਲਾਈ ਹੈ।
ਮੰਮੀ, ਸਕੀਮ ਤੇ ਮੈਂ ਲਾਈ ਆ, ਉੱਥੇ ਵੀ ਜਾਊਂਗੀ ਤੇ ਲੈਣ ਵੀ ਉਹੋ ਹੀ ਆਉਣਗੇ।
ਉਹ ਕਿੱਦਾਂ?
ਉਹ ਤੁਹਾਨੂੰ ਮੈਂ ਦੱਸਾਂ, ਗੱਲ ਇਹ ਆ, ਇਹ ਸਭ ਕੁਝ ਨਾ ਭਾਬੀ ਕਰਾਊਗੀ।
ਠੀਕ।
ਭਾਬੀ ਫੋਨ ਕਰੂਗੀ, ਭਾਬੀ ਨੇ ਹੀ ਉਹਨਾਂ ਦੇ ਤਰਲੇ ਮਾਰਨੇ ਆ, ਸਾਨੂੰ ਨਹੀਂ ਕੋਈ ਲੋੜ ਹੈਗੀ। ਮੈਂ ਪੂਰੀ ਆਕੜ ਨਾਲ ਜਾਣਾ ਉੱਥੇ।
ਚੱਲ ਵਧੀਆ ਵਾ, ਇਦਾਂ ਚੰਗਾ ਤੂੰ ਸੋਚਿਆ, ਵਧੀਆ।
ਕੋਈ ਗੱਲ ਨਹੀਂ, ਅੱਗੇ ਅੱਗੇ ਵੇਖਿਓ ਬਣਦਾ ਕੀ ਆ।
ਵਧੀਆ ਵਾ, ਇਦਾਂ ਹੀ ਟਿਕਾਣੇ ਰੱਖੀਂ ਹੁਣ ਇਹਨੂੰ।
ਜਿੱਦਾਂ ਇਹਨੇ ਮੇਰੇ ਨਾਲ ਗੱਲਾਂ ਕੀਤੀਆਂ ਨਾ, ਕਿੱਦਾਂ ਉੱਚੀ ਬੋਲਦੀ ਸੀ।
ਆਹੋ।
ਕੋਈ ਗੱਲ ਨਹੀਂ, ਇਹ ਵੀ ਤਰਲੇ ਮਾਰੂਗੀ ਹੁਣ ਮੇਰੇ।
ਨਹੀਂ, ਵਧੀਆ ਵਧੀਆ, ਇਦਾਂ ਹੀ ਰੱਖੀਂ ਇਹਨੂੰ ਰੋਬ।
ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਰੋਕ ਕਰ ਲੂੰਗੀ, ਤੁਸੀਂ ਟੈਨਸ਼ਨ ਨਹੀਂ ਲੈਣੀ ਬਸ।
ਚੰਗਾ, ਮੈਂ ਨਹੀਂ ਲੈਂਦੀ ਟੈਨਸ਼ਨ ਪੁੱਤ, ਫਿਕਰ ਤੇ ਹੁੰਦਾ ਹੀ ਹੈ ਨਾ।
ਉਹ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਦੱਸ ਦਿੱਤੀ ਹੈ ਨਾ ਸਾਰੀ ਗੱਲ।
ਠੀਕ ਆ।
ਹੁਣ ਨਹੀਂ ਟੈਨਸ਼ਨ ਲੈਣੀ ਤੁਸੀਂ।
ਦੀਪ, ਤੂੰ ਸਿੰਮੀ ਨੂੰ ਨਾ ਇੱਥੇ ਸੱਦ ਤੇ ਇੱਥੇ ਹੀ ਗੱਲਬਾਤ ਸਾਰੀ ਕਰ ਤੇ ਮੁੜ ਕੇ ਫੋਨ ਕਰਾ। ਸਾਡੇ ਸਾਹਮਣੇ ਫੋਨ ਕਰੇਗੀ, ਉਦਾਂ ਉਹਲੇ ਸੱਪੇ ਫੋਨ ਕੀਤਾ ਤੇ ਕੀ ਪਤਾ ਕੀ ਗੱਲ ਹੋਣੀ ਤੇ ਕੀ ਨਹੀਂ। ਸਾਡੇ ਸਾਹਮਣੇ ਹੋਏਗੀ, ਸਾਨੂੰ ਪਤਾ ਲੱਗੂਗਾ।
ਮੰਮੀ, ਮੈਂ ਨਾ ਹੁਣੇ ਸੱਦ ਕੇ ਲਿਆਉਣੀ ਆ ਸਿੰਮੀ ਨੂੰ। ਆਹ ਤੁਸੀਂ ਵਧੀਆ ਗੱਲ ਕੀਤੀ ਹੈ।
ਆਹੋ, ਨਹੀਂ, ਸੱਦ ਕੇ ਲਿਆ।
ਲਿਆਉਣੀ ਮੈਂ ਹੁਣੇ। ਭਾਬੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਜਿਹੜਾ ਵੀ ਕੰਮ ਹੁੰਦਾ ਮੈਨੂੰ ਦੱਸ ਦਿਆ ਕਰੋ, ਇਕੱਲੇ ਲੱਗੇ ਰਹਿੰਦੇ ਤੁਸੀਂ।
ਕੋਈ ਗੱਲ ਨਹੀਂ ਸੰਦੀਪ, ਕੰਮ ਦੀ ਕਿਹੜੀ ਕੋਈ ਗੱਲ ਆ, ਕੰਮ ਤੇ ਮੈਂ ਆਪੇ ਕਰ ਲੈਣਾ ਸਾਰਾ।
ਲੈ ਫਿਰ ਕੀ ਸੀ, ਨਾਲੇ ਵੰਡ ਵਰਤ ਕੇ ਕਰ ਲੈਂਦੀ ਆ, ਵਧੀਆ ਸੀ।
ਚੱਲ ਕੋਈ ਨਹੀਂ, ਸੋਹਰੇ ਘਰ ਜਾ ਕੇ ਕੰਮ ਹੀ ਕਰਨਾ ਵਾ। ਸੰਦੀਪ, ਕੋਈ ਕੰਮ ਆਈ ਸੀ?
ਭਾਬੀ, ਕੋਈ ਕੰਮ ਤੇ ਨਹੀਂ ਸੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮਾੜਾ ਜਿਹਾ ਅੰਦਰ ਆਓਗੇ? ਉੱਥੇ ਬਹਿ ਕੇ ਕਰਦੇ ਆਂ।
ਚੱਲ ਕੋਈ ਨਹੀਂ, ਤੂੰ ਚੱਲ ਅੰਦਰ, ਮੈਂ ਆਉਣੀ ਆ ਰੱਖ ਕੇ ਪੋਚਾ।
ਆ ਜਾਓ ਫਿਰ ਛੇਤੀ।
ਚੰਗਾ ਜੀ।
ਬਹਿ ਜਾ ਭਾਬੀ ਤਾਂ ਹੋ ਕੇ।
ਬਹਿ ਜਾ।
ਦੱਸੋ, ਤੁਹਾਨੂੰ ਕਿਹੜਾ ਕੰਮ ਪੈ ਗਿਆ ਮੇਰੇ ਨਾਲ?
ਕੰਮ ਕੀ ਪੈ ਗਿਆ ਸਿੰਮੀ? ਸਿੰਮੀ, ਗੱਲ ਕੀ ਕਰਨੀ ਸੀ ਪੁੱਤ, ਮੇਰੀ ਗੱਲ ਸੁਣ। ਵਿਚਾਰੀ ਰਾਤ ਵੀ ਰੋਂਦੀ ਰਹੀ ਆ, ਮਸਾਂ ਹੀ ਮੈਂ ਚੁੱਪ ਕਰਾਈ ਆ ਤੇ ਹੁਣ ਵੀ ਰੋਣ ਡਈ ਸੀ। ਤਾਂ ਆਂਦੀ ਆ ਵੀ ਨਾ ਕੋਈ ਉੱਧਰੋਂ ਫੋਨ ਆਇਆ ਨਾ ਕੁਛ। ਤੇ ਮੇਰਾ ਪੁੱਤ ਨਾ ਜਿੱਦਾਂ ਵੀ ਹੁੰਦੀ ਆ ਨਾ, ਤੂੰ ਗੱਲਬਾਤ ਕਰ ਇਹਨਾਂ ਦੀ ਉੱਧਰ ਤੇ ਚੱਲ ਆਪਣੇ ਘਰ ਜਾਏ।
ਮੰਮੀ, ਸਾਰੀ ਰਾਤ ਕਿਉਂ ਰੋਂਦੀ ਰਹੀ ਆ? ਸੰਦੀਪ, ਤੈਨੂੰ ਕਿਹੜਾ ਇੱਥੇ ਕੋਈ ਕੁਛ ਕਹਿਣ ਡਿਆ ਵਾ? ਨਾ ਤੈਨੂੰ ਕੋਈ ਮਾੜੀ ਕਹਿਣ ਡਿਆ, ਕੋਈ ਚੰਗੀ, ਹੈਂ? ਤੈਨੂੰ ਮਾਂ ਨੇ ਵੀ ਤੇਰਾ ਹੀ ਘਰ ਵਾ।
ਸਿੰਮੀ, ਕੀ ਮੈਂ ਦੱਸਾਂ, ਧੀਆਂ ਆਪਣੇ ਘਰ ਚੰਗੀਆਂ ਲੱਗਦੀਆਂ ਨੇ। ਮੈਨੂੰ ਤਾਂ ਬੜਾ ਹੀ ਆਉਂਦਾ ਵਾ ਸੱਚੀ, ਮੈਨੂੰ ਨੀਂਦ ਨਹੀਂ ਆਉਂਦੀ। ਹੈਂ, ਆਪਣੇ ਘਰ ਧੀ ਪੁੱਤ ਜਾਵੇ ਤੇ ਚੰਗਾ ਵਾ। ਹੈਂ, ਤੂੰ ਵੀ ਸਿਆਣੀ ਆ, ਤੈਨੂੰ ਕਿਹੜਾ ਨਹੀਂ ਪਤਾ। ਧੀ ਮੇਰੀ ਵਿਚਾਰੀ ਇਦਾਂ ਹੀ ਘਰੋਂ ਕੱਢ ਸੁੱਟੀ ਇਹਨਾਂ ਨੇ। ਸੋਨਾ ਤੇ ਇਹਨੇ ਸਾਂਭਿਆ ਹੀ ਵਿਚਾਰੀ ਨੇ ਵੀ ਚੱਲ ਇੱਥੇ ਮੰਮੀ ਸਾਂਭ ਲੈ, ਉੱਥੇ ਨਹੀਂ ਕਿ ਟਿਕਣ ਦਿੰਦੀ ਚਾਚੀ ਜਿਹੜੀ ਆ, ਜਾਦੂ ਕਰਨੀ ਆ। ਤੇ ਚੱਲ ਹੁਣ ਇਹ ਵੀ ਮੇਰੀ ਧੀ ਕੀ ਕਰੇ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਮੈਨੂੰ ਤਾਂ ਧੀ ਆਪਣੀ ਦੀ ਰਾਤ ਦਿਨ ਨੀਂਦ ਨਹੀਂ ਆਉਂਦੀ। ਧੀ ਆਪਣੀ ਦਾ ਮੈਨੂੰ ਬੜਾ ਹੀ ਫਿਕਰ ਹੋਣ ਡਿਆ ਵਾ ਸੱਚੀ। ਤੇ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਚੱਲ ਆਪਣੇ ਘਰ ਜਾਊਗੀ ਤੇ ਚੰਗਾ ਹੀ ਆ।
ਸੰਦੀਪ, ਮੰਮੀ, ਤੁਸੀਂ ਕਿਉਂ ਫਿਕਰ ਇੰਨਾ ਕਰਨ ਡੀਆਂ ਈ ਓ? ਗੱਲ ਤਾਂ ਸਾਰੀ ਸੋਨੇ ਦੀ ਆ ਨਾ। ਮੈਂ ਮਾਸੀ ਨਾਲ ਹੁਣੇ ਗੱਲ ਕਰਨੀ ਆ ਤੇ ਮਾਸੀ ਨੂੰ ਸਾਰਾ ਸੱਚ ਦੱਸਣੀ ਆ ਕਿ ਚਾਚੀ ਕਰਕੇ ਉਹਨੇ ਸੋਨਾ ਇੱਥੇ ਭੇਜਿਆ ਸੀ, ਟੂਣੇ ਕਰਦੀ ਤਾਂ ਕਰਕੇ ਇਹਨੇ ਆਹ ਕੰਮ ਕੀਤਾ ਵਾ। ਤੇ ਆਪੇ ਮਾਸੀ ਨੇ ਘਰ ਸੱਦ ਲੈਣਾ ਵਾ। ਤੁਸੀਂ ਫਿਕਰ ਨਾ ਕਰੋ ਕੋਈ ਵੀ, ਠੀਕ ਆ ਸੰਦੀਪ? ਤੁਸੀਂ ਕੋਈ ਗੱਲ ਨਹੀਂ ਕਰਨੀ, ਠੀਕ ਆ? ਨਾ ਕੋਈ ਫਿਕਰ ਕਰਨਾ ਵਾ। ਮੈਂ ਆਪੇ ਮਾਸੀ ਨਾਲ ਗੱਲ ਕਰਨੀ ਹੁਣੇ ਫੋਨ ਤੇ, ਤੇ ਕੋਈ ਸਾਰੀ ਗੱਲ ਕਰ ਲੈਣੀ।
ਸਿੰਮੀ, ਮੇਰਾ ਪੁੱਤ ਨਾ ਇੱਥੇ ਬਹਿ ਕੇ ਗੱਲ ਕਰ ਲੈ, ਮੈਨੂੰ ਤਾਂ ਕੁਛ ਹੋ ਹੀ ਜਾਣ ਡਿਆ ਵਾ ਸੱਚੀ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਗੱਲ ਕਰ ਲੈਣੀ ਆ। ਮੈਂ ਸਭ ਕੁਝ ਸਾਂਭ ਲੈਣਾ ਵਾ, ਤੁਸੀਂ ਨਾ ਟੈਨਸ਼ਨ ਲਓ।
ਮੈਨੂੰ ਤਾਂ ਪਤਾ ਨਹੀਂ ਕੀ ਹੋਣ ਡਿਆ ਸੱਚੀ। ਮੇਰਾ ਪੁੱਤ ਨਾ ਜ਼ਰੂਰ ਗੱਲ ਕਰ, ਮੇਰੀ ਧੀ ਦਾ ਮੈਨੂੰ ਬੜਾ ਹੀ ਫਿਕਰ ਵਾ।
ਸੰਦੀਪ, ਇੱਥੇ ਮੇਰਾ ਫੋਨ ਪਿਆ ਈ, ਫੜਾਈਂ, ਮੈਂ ਕਰਾਂ ਗੱਲ ਮਾਸੀ ਨਾਲ।
ਸਾਡੇ ਸਾਹਮਣੇ ਚੱਲ ਹੋਏਗੀ, ਸਾਨੂੰ ਪਤਾ ਲੱਗੂਗਾ ਕੀ ਕਹੀ।
ਚੱਲ ਕੋਈ ਗੱਲ ਨਹੀਂ ਮੰਮੀ, ਹੌਸਲਾ ਰੱਖੋ, ਮੈਂ ਕਰਨੀ ਗੱਲ ਹੁਣੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ ਮਾਸੀ ਜੀ?
ਹਾਂਜੀ ਪੁੱਤ, ਅਸੀਂ ਵੀ ਠੀਕ ਠਾਕ, ਵਧੀਆ।
ਮੈਂ ਨਾ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਆ ਪੁੱਤ, ਕਰ।
ਮਾਸੀ ਜੀ, ਸੰਦੀਪ ਨਾ ਬੜਾ ਹੀ ਫਿਕਰ ਕਰਨ ਡਈ ਆ। ਇਹਨੇ ਨਾ ਸਾਨੂੰ ਸ਼ਦੈਣ ਜਿਹੀ ਨੇ ਸੱਚ ਤੇ ਦੱਸਿਆ ਹੀ ਨਹੀਂ ਆ।
ਕਿਉਂ ਪੁੱਤ, ਕੀ ਗੱਲ ਹੋਈ ਆ? ਮੈਨੂੰ ਗੱਲ ਤੇ ਖੁੱਲ ਕੇ ਦੱਸ।
ਮਾਸੀ ਜੀ, ਜਿਹੜੀ ਸੋਨੇ ਦੀ ਗੱਲ ਆ ਨਾ, ਸੋਨਾ ਨਾ ਇਹ ਚਾਚੀ ਤੋਂ ਡਰਦੀ ਦੇ ਗਈ ਸੀ ਇੱਥੇ। ਕਹਿੰਦੀ ਚਾਚੀ ਟੂਣੇ ਬੜੇ ਕਰਦੀ ਆ ਤੇ ਪਤਾ ਨਹੀਂ ਉਹਨੇ ਸੋਨੇ ਨੂੰ ਕੀ ਕਰ ਦੇਣਾ ਵਾ।
ਤੇ ਲੈ ਪੁੱਤ, ਜੇ ਏਦਾਂ ਦੀ ਗੱਲ ਹੀ ਤੇ ਘਰ ਵਿੱਚ ਗੱਲ ਤੇ ਕਰਦੀ, ਜਾਂ ਆਪਣੀ ਮੰਮੀ ਨਾਲ ਕਰਦੀ ਜਾਂ ਮੇਰੇ ਨਾਲ ਕਰਦੀ। ਗੱਲ ਕੀਤੇ ਹੀ ਪਤਾ ਲੱਗਦਾ ਵਾ। ਉਹ ਤੇ ਗੱਲ ਤੇਰੀ ਠੀਕ ਵਾ, ਜਿਹੜੀ ਇਹਨਾਂ ਦੀ ਚਾਚੀ ਆ ਨਾ, ਟੂਣੇ ਟਾਣੇ ਤਾਂ ਬਥੇਰੇ ਕਰਦੀ ਆ।
ਹਾਂਜੀ।
ਮੈਨੂੰ ਭੈਣ ਦੱਸਦੀ ਰਹਿੰਦੀ ਆ ਵੀ ਉਹ ਏਦਾਂ ਕਰਦੀ ਆ, ਫਲਾਣੇ ਬਾਬੇ ਕੋ ਗਈ ਆ, ਢਿੰਗੜੇ ਕੋ ਗਈ ਆ।
ਹਾਂਜੀ ਹਾਂਜੀ ਮਾਸੀ ਜੀ, ਗੱਲ ਤਾਂ ਤੁਹਾਡੀ ਠੀਕ ਆ। ਸੰਦੀਪ ਤੇ ਮਾਸੀ ਜੀ ਡਰਦੀ ਰਹੀ ਆ, ਹੈ ਹੀ ਸ਼ਦੈਣ ਆ। ਤੇ ਸੋਨਾ ਕੋਈ ਗੱਲ ਨਹੀਂ, ਆਪਾਂ ਸਾਂਭਿਆ ਵਾ, ਇੱਥੇ ਹੀ ਆ ਸੋਨਾ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਇੱਥੇ ਆ ਨਾ, ਇੰਨੀ ਕੁ ਗੱਲ ਪਹਿਲਾਂ ਦੱਸ ਦਿੰਦੇ ਤੇ ਇੰਨਾ ਖਲਾਰਾ ਪੈਣਾ ਹੀ ਨਹੀਂ ਸੀ।
ਮੈਂ ਤੇ ਇਹੀ ਗੱਲ ਕਹਿਣ ਦੀ ਇਹਨੂੰ ਕਿ ਇਹੀ ਗੱਲ ਤੂੰ ਪਹਿਲਾਂ ਦੱਸਦੀ, ਘਰ ਦੱਸਦੀ, ਭਾਜੀ ਉਹਨਾਂ ਨੂੰ ਦੱਸਦੀ ਤੇ ਨਾ ਇੱਥੋਂ ਤੱਕ ਗੱਲ ਪਹੁੰਚਦੀ।
ਵੇਖ ਪੁੱਤ, ਤੂੰ ਵੀ ਸਿਆਣੀ ਆ, ਕਦੀ ਤੇ ਨਾਂ ਲਾਉਂਦੇ ਸੀ ਮੇਰਾ ਵੀ ਮਾਸੀ ਲੈ ਗਈ ਆ। ਮੈਨੂੰ ਇਹਨਾਂ ਦਾ ਸੋਨਾ ਖੜਨ ਦੀ ਕੀ ਲੋੜ ਪਈ ਸੀ? ਮਹਾਰਾਜ ਨੇ ਮੈਨੂੰ ਬਾਹਰਲੇ ਬੂਹੇ ਤੱਕ ਰਿਜ਼ਕ ਦਿੱਤਾ ਵਾ।
ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਠੀਕ ਆ, ਇਹਦੀ ਵੀ ਗਲਤੀ ਹੈਗੀ ਆ ਜਿਹੜੇ ਝੂਠੇ ਨਾਲ ਆਉਂਦੀ ਸੀ। ਚੱਲ ਕੋਈ ਨਹੀਂ, ਪਿਛਲੀਆਂ ਗੱਲਾਂ ਨੂੰ ਭੁੱਲ ਕੇ ਹੁਣ ਨਾ ਤੁਸੀਂ ਦਲਜੀਤ ਭਾਜੀ ਨਾਲ ਗੱਲ ਕਰਿਓ ਕਿ ਉਹ ਛੇਤੀ ਕਾਹਲੇ ਪੈ ਜਾਂਦੇ ਆ ਕਿ ਸੰਦੀਪ ਨੂੰ ਲੈ ਜਾਣਾ ਆਣ ਕੇ।
ਕੋਈ ਗੱਲ ਨਹੀਂ ਪੁੱਤ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਤੂੰ ਮੈਨੂੰ ਸੱਚੀ ਗੱਲ ਦੱਸਦੀ ਆ ਨਾ, ਮੈਂ ਦਲਜੀਤ ਨਾਲ ਆਪੇ ਗੱਲ ਕਰ ਲੂੰਗੀ ਤੇ ਆਣ ਕੇ ਨਾ ਤੇ ਲੈ ਜਾਊਗਾ।
ਚਲੋ ਚਲੋ ਠੀਕ ਆ, ਫੋਨ ਕਰਕੇ ਨਾ ਤੁਸੀਂ ਮੈਨੂੰ ਦੱਸਿਓ ਜ਼ਰੂਰ।
ਹਾਂ ਪੁੱਤ, ਮੈਂ ਗੱਲ ਕਰਕੇ ਫਿਰ ਦੱਸੂੰਗੀ ਤੈਨੂੰ।
ਠੀਕ ਹੈ, ਠੀਕ।
ਠੀਕ ਆ, ਚੰਗਾ ਪੁੱਤ।
ਚੰਗਾ ਮਾਸੀ।
ਚੱਲ ਸਿੰਮੀ, ਆਹ ਤੇ ਵਧੀਆ ਹੋ ਗਿਆ। ਚੱਲ ਸਾਨੂੰ ਵੀ ਪਤਾ ਲੱਗ ਗਿਆ ਵੀ ਗੱਲਬਾਤ ਹੋ ਗਈ ਹੈ ਤੇਰੀ ਮਾਸੀ ਨਾਲ।
ਕੋਈ ਗੱਲ ਨਹੀਂ ਮੰਮੀ, ਉਹਨਾਂ ਨੇ ਆ ਜਾਣਾ ਲੈਣ, ਦਲਜੀਤ ਭਾਜੀ ਨੇ ਮੰਨ ਜਾਣਾ ਛੇਤੀ।
ਠੀਕ ਹੈ।
ਤੇ ਮਾਸੀ ਕੀ ਕਹਿੰਦੇ ਸੀ?
ਮਾਸੀ ਨੇ ਕੀ ਕਹਿਣਾ ਸੀ, ਮਾਸੀ ਕਹਿੰਦੇ ਪਹਿਲਾਂ ਮੈਨੂੰ ਦੱਸ ਦਿੰਦੇ ਇਹੀ ਗੱਲ ਤੇ ਮੈਂ ਇੱਥੋਂ ਤੱਕ ਗੱਲ ਹੀ ਨਹੀਂ ਪਹੁੰਚਣ ਦੇਣੀ। ਚੱਲ ਕੋਈ ਨਹੀਂ, ਹੁਣ ਤੁਸੀਂ ਟੈਨਸ਼ਨ ਨਹੀਂ ਲੈਣੀ ਦੋਵਾਂ ਨੇ, ਆਪੇ ਆਣ ਕੇ ਤੇ ਲੈ ਜਾਣਗੇ ਕਿਸੇ ਦਿਨ।
ਚੱਲ ਪੁੱਤ, ਇਹ ਵਧੀਆ ਹੋ ਗਿਆ। ਮੇਰੀ ਧੀ ਦੀ ਤਾਂ ਮੈਨੂੰ ਬੜੀ ਟੈਨਸ਼ਨ ਸੀ ਸੱਚੀ।
ਕੋਈ ਨਹੀਂ, ਮਾਸੀ ਨੇ ਅੱਜ ਹੀ ਗੱਲ ਕਰ ਲੈਣੀ ਉਹਨਾਂ ਨਾਲ।
ਇਹ ਮੂੰਹੋਂ ਨਹੀਂ ਨਾ ਬੋਲਦੀ, ਕਹਿੰਦੀ ਨਹੀਂ ਨਾ ਕੁਛ ਵੀ, ਫਿਰ ਵੀ ਧੀ ਪੁੱਤ ਨੂੰ ਹੁੰਦਾ ਹੀ ਆ ਨਾ ਵੀ ਕਰੇ ਮੈਨੂੰ ਖੜਨਾ ਵਾ ਕਿ ਨਹੀਂ।
ਚਲੋ ਕੋਈ ਗੱਲ ਨਹੀਂ, ਬਹੁਤ ਤੁਸੀਂ ਇੱਥੇ ਹੁਣ ਦੋਵੇਂ ਜਾਣੀਆਂ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਚੱਲ ਪੁੱਤ, ਬਣਾ ਲਿਆ ਘੁੱਟ। ਸੰਦੀਪ, ਆਹ ਤੇ ਕੰਮ ਉਹ ਹੋਇਆ ਈ ਓ, ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ।
ਮੰਮੀ ਮੰਨ ਗਏ ਮੈਨੂੰ?
ਮੰਨ ਗਏ ਕਿ ਧੀ ਕਿਹਦੀ ਹੈ ਫਿਰ? ਧੀ ਵੀ ਕੁਲਜੀਤ ਕੌਰ ਦੀ ਹੈ।
ਟਰੈਕਟਰ ਵੀ ਨਾ ਧੋਣ ਵਾਲਾ ਵਾ। ਚਲ ਇਦਾਂ ਕਰਦਾ ਵਾਂ, ਮਾੜਾ ਮੋਟਾ ਸਾਫ਼ ਕਰ ਲੈਂਦਾ। ਜਿਹੜਾ ਕਨਾਲ ਕੁ ਥਾਂ ਰਹਿੰਦਾ ਨਾ, ਉਹ ਕੱਦੂ ਕਰਕੇ ਨਾ ਫੇਰ ਹੀ ਧਵਾ ਕੇ ਲਿਆਉਂਗਾ। ਇੱਕ ਤਾਂ ਟੈਨਸ਼ਨ ਨਹੀਂ ਮੁੱਕਦੀ, ਟੈਨਸ਼ਨ ਮੁੱਕੇ ਤੇ ਬੰਦਾ ਘਰ ਦਾ ਕੰਮ ਕਰੇ। ਇੱਕ ਤਾਂ ਮੈਨੂੰ ਚੇਤਾ ਆਉਣ ਡਿਆ ਵਾ, ਕੱਲ ਮਾਸੀ ਦਾ ਫੋਨ ਆਇਆ ਸੀ, ਮੈਂ ਤੇ ਮੰਮੀ ਨੂੰ ਦੱਸਿਆ ਹੀ ਨਹੀਂ ਆ ਵੀ ਆਹ ਗੱਲ ਹੋਈ ਆ। ਮੰਮੀ ਨਾਲ ਜਾ ਕੇ ਗੱਲ ਕਰਦਾ ਪਹਿਲਾਂ, ਬਾਅਦ ਸਾਫ਼ ਕਰ ਲੈਂਦਾ ਇਹਨੂੰ।
ਲੈ, ਮਾਤਾ ਤੇ ਬਾਹਰ ਬੈਠੇ ਆ।
ਆਹੋ, ਮੀਂਹ ਹਟਿਆ ਸੀ ਤੇ ਜਰਾ ਕੁ ਮੈਂ ਕਿਹਾ ਚੱਲ ਹਵਾ ਠੰਡੀ ਆਉਣ ਡਈ।
ਇੱਥੇ ਹਵਾ ਹਵਾ ਆਉਂਦੀ ਆ।
ਆਹੋ।
ਮੇਰੀ ਗੱਲ ਸੁਣੋ, ਕੱਲ ਦਾ ਮਾਸੀ ਦਾ ਫੋਨ ਆਇਆ ਸੀ, ਮੈਨੂੰ ਦੱਸਣ ਦਾ ਚੇਤਾ ਭੁੱਲ ਗਿਆ ਵਾ ਵੀ ਸੋਨਾ ਕਿੱਦਾਂ ਗਿਆ ਵਾ ਉੱਥੇ। ਅਸਲੀ ਰਾਤ ਤੇ ਹੁਣ ਪਤਾ ਲੱਗਾ ਵਾ।
ਵੀ ਹੁਣ ਕਿਹੜਾ ਨਵਾਂ ਸੱਪ ਨਿਕਲ ਆਇਆ ਵਾ? ਦੱਸ ਦੇ, ਤੂੰ ਹੀ ਦੱਸ ਦੇ ਮੈਨੂੰ ਹੁਣ।
ਮੰਮੀ, ਸੋਨਾ ਪਤਾ ਕਿੱਦਾਂ ਗਿਆ ਉੱਥੇ? ਸੰਦੀਪ ਨਾ ਚਾਚੀ ਤੋਂ ਡਰਦੀ ਨਾ ਸੋਨਾ ਉੱਥੇ ਫੜਾ ਆਈ ਆ। ਤੈਨੂੰ ਤੇ ਪਤਾ ਹੀ ਆ ਵੀ ਚਾਚੀ ਨਾ ਬਾਬਿਆਂ ਕੋਲ ਜਾਂਦੀ ਰਹੀ ਆ। ਉਹ ਸੰਦੀਪ ਨਾ ਡਰਦੀ ਸੋਨਾ ਉੱਥੇ ਲੈ ਗਈ ਆ ਤੇ ਚਾਚੀ ਨੇ ਕੱਢ ਲਏ ਕਿਤੇ। ਆਹ ਗੱਲ ਹੋਈ ਓ, ਇਹ ਸੰਦੀਪ ਦੀ ਭਾਬੀ ਨੇ ਦੱਸੀ ਓ ਮਾਸੀ ਨੂੰ ਫੋਨ ਕਰਕੇ ਗੱਲ। ਤੇ ਮਾਸੀ ਨੇ ਨਾ ਕੱਲ ਤਾਂ ਫੋਨ ਕੀਤਾ ਸੀ ਮੈਨੂੰ ਕਿ ਇਹੋ ਗੱਲ ਦੱਸਣ ਲਈ।
ਵੀ ਮਾਸੀ ਨੇ ਕੀਤਾ, ਜੇ ਸੰਦੀਪ ਨੇ ਉੱਥੇ ਦਿੱਤਾ ਸੀਗਾ ਤੇ ਸੰਦੀਪ ਸਾਡੇ ਨਾਲ ਲੜਦੀ ਕਿਉਂ ਸੀ? ਪੈਰਾਂ ਤੇ ਪਾਣੀ ਨਹੀਂ ਪੈਣ ਨਹੀਂ, ਮੰਮੀ ਤੂੰ ਵੇਚਿਆ ਤੇ ਮੈਂ ਮਾਸੀ ਨੇ ਵੇਚਿਆ ਵਾ, ਜਦ ਸਿੱਧਾ ਕਹਿੰਦੀ ਵੀ ਮੈਂ ਉੱਥੇ ਛੱਡ ਆਈ ਆਂ।
ਉਹ ਡਰਦੀ ਰਹੀ ਆ ਚਾਚੀ ਕੋਲੋਂ ਕਿਤੇ ਫੇਰ ਨਾ ਘਰ 'ਚ ਰਫੜ ਪੈ ਜੇ।
ਨਹੀਂ, ਰਫੜ ਕਾਹਦਾ ਪੈਣਾ ਸੀ? ਰਫੜ ਤੇ ਪਾਤਾ ਆਪਣੇ ਘਰ ਇਹਨੇ।
ਉਹ ਤਾਂ ਮੰਮੀ ਪੈ ਗਿਆ ਵਾ, ਹੁਣ ਤਾਂ ਮਾਫੀਆਂ ਮੰਗਣ ਡਈ ਉਹ ਕਿਤੇ। ਮਾਸੀ ਇਹੋ ਗੱਲ ਕਹਿਣ ਡਈ।
ਅਜੇ ਮੰਗ ਲੈ, ਮੰਗ ਲੈਂਦੇ ਹੋਰ, ਅਜੇ ਮੰਗ ਲੈਂਦੇ। ਦਲਜੀਤ, ਇਹਨੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸਾਨੂੰ ਭੰਡਿਆ ਇਹਨੇ, ਚੰਗੀ ਸਾਡੀ ਬੇਇੱਜ਼ਤੀ ਕਰਵਾਈ ਆ। ਜੇ ਸ਼ਰੀਕੇ ਦੇ ਵਿੱਚ ਵਾ ਤੇ ਅਸੀਂ ਕਿਤੇ ਨੱਕ ਕੱਢਣ ਜੋਗੇ ਨਹੀਂ ਰਹਿ ਗਏ। ਸਾਰੇ ਪਿੰਡ ਨੂੰ ਪਤਾ ਵਾ, ਲੋਕਾਂ ਨੂੰ ਘਰ ਘਰ ਦੱਸਦੀ ਫਿਰਦੀ ਵੀ ਮੇਰੀ ਸੱਸ ਨੇ ਸੋਨਾ ਕੱਢ ਲਿਆ ਵਾ। ਜੇ ਉਹ ਚਾਚੀ ਤੋਂ ਡਰਦੀ ਸੀ ਤੇ ਸਾਨੂੰ ਤੇ ਦੱਸ ਦਿੰਦੀ ਉਹ ਵੀ ਮੈਂ ਆਹ ਕੰਮ ਕਰਨ ਲੱਗੀ ਆ।
ਮੰਮੀ, ਸਾਨੂੰ ਤੇ ਇਹੋ ਗੱਲ ਸੀ ਨਾ ਵੀ ਸੱਚ ਕੀ ਆ ਤੇ ਝੂਠ ਕੀ ਆ, ਵੀ ਸੋਨਾ ਹੈ ਕਿੱਥੇ ਆ। ਹੁਣ ਤੇ ਪਤਾ ਲੱਗ ਹੀ ਗਿਆ ਵਾ। ਤੇ ਮਾਸੀ ਕਹਿਣ ਡੇ ਸੀ ਕੱਲ ਜਾ ਕੇ ਨਾ ਤੁਹਾਨੂੰ ਲੈ ਕੇ ਆਓ।
ਵੇ ਖਲੋ ਜਾ, ਅਜੇ ਦਿਹਾੜੀ ਹੋਰ ਖਲੋ ਜਾ, ਕੁਛ ਨਹੀਂ ਹੁੰਦਾ।
ਮੰਮੀ, ਖਲੋਣਾ ਕਿਉਂ ਆ? ਉਹ ਦੱਸਣ ਡੇ ਰੋਟੀ ਰਾਟੀ ਵੀ ਨਹੀਂ ਖਾਣ ਡਈ ਕਿਤੇ, ਜੇ ਕੱਲ ਨੂੰ ਬਿਮਾਰ ਹੋ ਗਈ ਤੇ ਪੈਸੇ ਆਪਾਂ ਨੂੰ ਲਾਉਣੇ ਪੈਣੇ ਆ।
ਤੇ ਮਾਸੀ ਨੂੰ ਫਿਰ ਲੈ ਜੀਂ ਨਾਲ।
ਉਹ ਮਾਸੀ ਨੂੰ ਕਿਉਂ ਲੈ ਕੇ ਜਾਣਾ? ਮੈਂ ਕੱਲਾ ਜਾਊਂਗਾ ਤੇ ਜਾ ਕੇ ਲੈ ਆਉਣਾ ਵਾਂ।
ਉਹ ਹੁਣ ਨਾ ਰੋ ਰੋ ਕੇ ਦੱਸਦੀ ਆ, ਜਾਣ ਕੇ ਪਖੰਡ ਕਰਦੀ ਆ। ਇੱਥੇ ਲੜਦੀ ਰਹੀ ਤੇ ਕਿੰਨੀ ਕੁ ਰੋਟੀ ਛੱਡਦੀ ਰਹੀ ਆ। ਇੱਥੇ ਤੇ ਰੱਜ ਰੱਜ ਖਾਂਦੀ ਰਹੀ ਆ। ਹੁਣ ਨੀ ਮਾਂ ਨਾਲ ਸਾਂਭ ਸਕਦੀ ਉੱਥੇ, ਆਂਦੀ ਮੈਂ ਤਗੜੀ ਬੜੀ ਆ ਘਰੋਂ।
ਉਹ ਮਾਂ ਵੀ ਗੱਲਾਂ ਜੋਗੀ ਆ ਬਸ।
ਆਹ, ਉਦਾਂ ਆਂਦੀ ਵੱਡੇ ਵੱਡੇ ਘਰ ਦੀ ਆ, ਮੈਂ ਵੱਡੇ ਘਰ ਦੀ ਆ, ਤੇ ਵੱਡੇ ਘਰ ਵਾਲੇ ਸਾਂਭਦੇ ਨਹੀਂ ਹੁਣ ਇਹਨੂੰ?
ਦੋ ਚਾਰ ਦਿਨ ਹੀ ਸਾਂਭਦਾ ਕੋਈ ਬਸ।
ਹੁਣ ਕਿਸ ਤਰ੍ਹਾਂ ਰੋਟੀਆਂ ਛੱਡਣ ਡਈ ਆ ਉੱਥੇ ਜਾ ਕੇ?
ਕਿੰਨਾ ਕੁ ਚਿਰ ਰਹਿਣਾ ਪੇਕੇ ਘਰ?
ਆਹ।
ਆਉਣਾ ਇੱਥੇ ਹੀ ਪੈਣਾ ਸੀ। ਮਾਤਾ ਜੀ, ਹੁਣ ਉਹ ਚੁਗਣ ਡਈ ਆ ਤੇ ਆਪਣੀ ਜਿੱਦ ਛੱਡ ਦੋ ਹੁਣ ਤੁਸੀਂ ਵੀ। ਜੇ ਕਹਿੰਦੇ ਹੋ ਨਾ, ਫਿਰ ਮੈਂ ਰਹਿਣ ਦਿੰਦਾ ਵਾਂ, ਨਹੀਂ ਲੈ ਕੇ ਆਉਂਦਾ ਕੱਲ ਨੂੰ ਫਿਰ ਮੈਂ।
ਵੇ ਚੱਲ ਬਹਿ, ਗੱਲ ਸੁਣ ਮੇਰੀ, ਬਹਿ ਕੇ ਇੱਥੇ।
ਕੀ ਗੱਲ ਸੁਣਾਉਣਾ ਮੈਂ?
ਕਰਦੀ ਆ ਮਾਸੀ ਤੇਰੀ ਨੂੰ ਫੋਨ ਤੇ ਉਹਨੂੰ ਆਖਿਆ ਵੀ ਜੇ ਲੈਣ ਜਾਣਾ ਵਾ ਨਾ ਤੇ ਸੋਨਾ ਸਾਰਾ ਨਾਲ ਲੈ ਕੇ ਆਵੇ।
ਮੰਮੀ ਲੈ ਕੇ ਆਊਗੀ।
ਉਹਨੂੰ ਆਖ ਦੇ ਵੀ ਸੋਨਾ ਨਾ ਉੱਥੇ ਛੱਡ ਕੇ ਆਵੇ, ਉਹਨੂੰ ਨਾਲ ਲੈ ਕੇ ਆਵੇ।
ਮੰਮੀ ਲੈ ਕੇ ਆਊਗੀ, ਹੁਣ ਆਪ ਦੱਸਣ ਡਈ ਆ ਤੇ ਹੋਰ ਛੱਡਣਾ ਉਹਨੇ ਉੱਥੇ? ਕੋਈ ਗੱਲ ਨਹੀਂ, ਕੱਲ ਨੂੰ ਮੈਂ ਜਾਣਾ ਵਾਂ, ਤੁਹਾਨੂੰ ਲੈ ਕੇ ਆਉਣਾ ਵਾਂ। ਮਾਸੀ ਨਾਲ ਗੱਲ ਕਰ ਲਿਓ ਤੁਸੀਂ।
ਆਹੋ, ਉਹਨੂੰ ਕਰਨੀ ਆ ਫੋਨ ਫਿਰ ਮੈਂ।
ਇਹਦੀ ਨਾ ਕੋਈ ਸਮਝ ਨਹੀਂ ਚੱਲਣ ਡਈ। ਪਹਿਲਾਂ ਸਾਡਾ ਦੋਵਾਂ ਭੈਣਾਂ ਦਾ ਨਾਂ ਲਾਉਂਦੀ ਸੀ ਵੀ ਇਹਨਾਂ ਨੇ ਸੋਨਾ ਕੱਢ ਲਿਆ ਵਾ, ਹੁਣ ਚਾਚੀ ਦਾ ਨਾਂ ਲਾਉਣ ਲੱਗ ਪਈ ਆ। ਕੀ ਪਤਾ ਹੁਣ ਕਿਹੜੀ ਸਕੀਮ ਤੇ ਬੈਠੀ ਆ ਤੇ ਕਿਹੜੀ ਤੇ ਨਹੀਂ। ਇੱਕ ਤੇ ਮੁੰਡਾ ਨਹੀਂ ਚੰਗਾ, ਜਿਹੜਾ ਉਹਦੀਆਂ ਗੱਲਾਂ 'ਚ ਆ ਗਿਆ ਵਾ ਝਟਪਟ ਹੀ ਫੇਰ। ਰਹਿਣ ਦਿੰਦਾ ਸਗੋਂ ਉੱਥੇ ਅਜੇ, ਨਾਲੇ ਉਹਨੂੰ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ।
ਲੈ, ਲਵਲੀ ਆ ਹੀ ਗਿਆ ਵਾ। ਪਾਣੀ ਫੜਾ ਕੇ ਆਵਾਂ ਇਹਨੂੰ, ਨਾਲੇ ਇਹਦੇ ਨਾਲ ਨਾ ਗੱਲ ਕਰ ਹੀ ਲੈਨੀ ਆਂ। ਆਪਣੇ ਆਪ ਨਹੀਂ ਇਹਨੇ ਗੱਲ ਕਰਨੀ ਉਹਦੇ ਨਾਲ।
ਗੋਹਾ ਵੀ ਸੁੱਟਣ ਵਾਲਾ ਪਿਆ ਵਾ ਜੀ।
ਲੈ ਆਇਆ ਵਾ?
ਓਏ ਆਹੋ, ਲੈ ਆਇਆ।
ਪੀ ਲਾ ਪਾਣੀ ਫਿਰ। ਮੇਰੀ ਗੱਲ ਸੁਣ।
ਹਾਂ।
ਪੱਠੇ ਤੇ ਤੂੰ ਲੈ ਆਇਆ ਵਾ। ਮੇਰੀ ਗੱਲ ਸੁਣ ਲਵਲੀ।
ਦੱਸੋ ਹੁਣ ਕੀ ਹੋ ਗਿਆ ਵਾ?
ਵੇ ਹੋਇਆ ਤੇ ਕੁਛ ਨਹੀਂ ਆ। ਜਿਹੜੀ ਗੱਲ ਮੈਂ ਤੈਨੂੰ ਕਹੀ ਸੀ, ਉਸ ਗੱਲ ਦਾ ਤੂੰ ਬਿਲਕੁਲ ਅਸਰ ਨਹੀਂ ਕਰਨ ਡਿਆ ਹੈਗਾ। ਤੇ ਤੂੰ ਉਹਦੇ ਨਾਲ ਗੱਲ ਕਰਦਾ ਕਿਉਂ ਨਹੀਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹਦੇ ਨਾਲ ਗੱਲ ਕਰ ਤੇ ਸਹੀ ਵੀ ਕਹਿੰਦੀ ਕੀ ਆ। ਐਵੇਂ ਤੂੰ ਟਾਈਮ ਲੰਘਾਈ ਜਾਣ ਡਿਆ ਵਾ।
ਉਹ ਮਾਤਾ, ਹੌਸਲਾ ਤੇ ਕਰ ਤੂੰ। ਤੂੰ ਤੇ ਕਹਿੰਨੀ ਆ ਵੀ ਬਸ ਮੂੰਹ 'ਚੋਂ ਜਿਹੜੇ ਬੋਲ ਨਿਕਲ ਗਏ ਆ ਨਾ, ਉਹ ਦੂਜੇ ਦਿਨ ਹੀ ਪੂਰੇ ਹੋ ਜਾਣ। ਤੂੰ ਹੱਦ ਕਰਨ ਡਈ ਆ। ਪੱਠਿਆਂ ਪੁੱਠਿਆਂ ਦਾ ਕੰਮ ਨਿਬੜ ਗਿਆ ਵਾ। ਤੇ ਜੇ ਬਹੁਤੀ ਗੱਲ ਵਾ ਨਾ, ਤੇ ਉਹਨੂੰ ਮੈਂ ਪੁੱਛ ਲੈਨਾ ਵਾ। ਸ਼ਹਿਰ ਜਾਂਦੇ ਆ ਤੇ ਫਿਰ ਟੈਸਟ ਟੁਸਟ ਕਰਾ ਕੇ ਨਾ ਉਹਨੂੰ ਦਵਾਈ ਲਿਆ ਦਿੰਨਾ ਵਾ। ਹੋਰ ਤਾਂ ਮੈਂ ਇਹੋ ਕੋਈ ਕਰ ਸਕਣਾ ਵਾ ਹੁਣ।
ਫਿਟੇ ਮੂੰਹ ਤੇਰਾ, ਫੇਰ ਉਹੀ ਕੰਮ ਤੂੰ ਕਰ। ਟੈਸਟ ਕਰਾਉਣਾ ਵਾ, ਉਹ ਕਰਦਾ ਵਾਂ, ਜੇ ਕਰਦਾ ਵਾਂ, ਪੈਸੇ ਹੀ ਲਾਈ ਜਾਵੀਂ। ਅੱਗੇ ਟੈਸਟ ਨਹੀਂ ਕਰਾਏ? ਅੱਗੇ ਦਵਾਈਆਂ ਨਹੀਂ ਖਵਾ ਲਈਆਂ? ਜਿਹੜਾ ਕੰਮ ਮੈਂ ਕਹਿੰਨੀ ਆ ਨਾ, ਉਹ ਨਾ ਕਰੀਂ ਤੂੰ।
ਤੇ ਹੁਣ ਇਹ ਰੱਬ ਦੇ ਹੱਥ ਵਸ ਵਾ, ਮੈਂ ਦੱਸ ਕੀ ਕਰਾਂ ਹੁਣ?
ਤੇ ਬੈਠਾ ਰਹਿ ਫਿਰ ਏਦਾਂ ਹੀ ਰੱਬ ਦੇ ਹੱਥ ਵਸ ਵਾ ਤੇ।
ਉਹ ਮੈਨੂੰ ਪਤਾ ਵਾ ਮਾਤਾ, ਤੇਰੇ ਮਨ 'ਚ ਕੀ ਚੱਲਣ ਡਿਆ ਵਾ, ਵੀ ਇਹਦੇ ਨਾਲ ਨਾ ਤਲਾਕ ਤਲੂਕ ਕਰਾ ਕੇ ਤੇ ਕੰਮ ਨਿਬੇੜੀਏ।
ਤੇ ਫੇਰ ਤੂੰ ਕਰਾਉਂਦਾ ਕਿਉਂ ਨਹੀਂ ਆ? ਕੀ ਵੇਖਣ ਡਿਆ ਵਾ?
ਤਾਂ ਤਲਾਕ ਕਿਤੇ ਸੌਖੇ ਹੋ ਜਾਂਦੇ ਆ? 5 ਰੁਪਈਆਂ ਦੀ ਲੱਗਣੀ ਆ। ਭਾਵੇਂ ਵਿਆਹ ਤੇ ਉਹਨਾਂ ਕੱਖ ਨਹੀਂ ਨਾ ਕੀਤਾ, ਤਾਂ ਵੀ ਪੈਸੇ ਲੱਗਣੇ ਆ। ਤੂੰ ਤੇ ਮੂੰਹ ਭਰ ਕੇ ਕਹਿ ਤਾ ਨਾ ਵੀ ਕੰਮ ਨਿਬੇੜ ਲਾ, ਮੁੜ ਕੇ ਮੈਨੂੰ ਚੁੱਕ ਕੇ ਲਈ ਫਿਰਨਾ ਉਹਨਾਂ ਨੇ।
ਵੇ ਉਹ ਤੇ ਪੰਡ ਇੱਕੋ ਵਾਰੀ ਲੱਗਣੀ ਆ, ਤੇ ਜਿਹੜੇ ਆ ਰੋਜ਼-ਰੋਜ਼ ਲਾਉਣ ਡਿਆ ਵਾ, ਇਹ ਉਦੋਂ ਦੇ ਕਿੰਨੇ ਲਾ ਲਏ ਆ? ਕੋਈ ਗਿਣਤੀ ਹੈਗੀ ਆ ਤੈਨੂੰ? ਮੈਨੂੰ ਲੱਗਦਾ ਵਾ ਵੀ ਤੇਰੇ ਕੋਲੋਂ ਇਹ ਕੰਮ ਨਹੀਂਗਾ ਹੋਣਾ, ਇਹ ਹੁਣ ਮੈਨੂੰ ਹੀ ਕਰਨਾ ਪੈਣਾ ਵਾ, ਤੇ ਕਰਨਾ ਵੀ ਮੈਂ ਦੂਜੀ ਤਰ੍ਹਾਂ ਵਾ ਐਰਕਾਂ।
ਉਹ ਜਾ ਮਾਤਾ, ਆਪਣਾ ਕੰਮ ਕਰ ਜਾ ਕੇ। ਪੱਠੇ ਕੁਤਰ ਕੇ ਨਾ ਮੈਂ ਜਾਨਾ ਵਾਂ ਸ਼ਹਿਰ, ਠੀਕ ਆ ਨਾ?
ਤੁਰਿਆ ਰਹਿ ਸ਼ਹਿਰ ਫਿਰ, ਵੇਖ ਲੈਨੀ ਭਲਾ ਸ਼ਹਿਰ ਜਾ ਕੇ ਕੀ ਕਰ ਲੈਨਾ ਤੂੰ।
ਦਿਨ ਚੜ੍ਹਦਾ ਹੀ ਆ ਤੇ ਉਹ ਗੱਲਾਂ ਫੜ ਕੇ ਬਹਿ ਜਾਣੀਆਂ ਹੁੰਦੀਆਂ।
ਰੁਪਿੰਦਰ, ਹਾਂ ਕੰਮ ਛੱਡ ਦੇ ਤੇ ਮੇਰੀ ਗੱਲ ਸੁਣ, ਤਿਆਰ ਹੋ, ਸ਼ਹਿਰ ਨੂੰ ਜਾਣਾ।
ਸ਼ਹਿਰ ਜਾਣਾ ਵਾ, ਕੀ ਕਰਨਾ?
ਉਹ ਕੰਮ ਹੀ ਆ ਉੱਥੇ ਵੀ ਕੋਈ।
ਉਹ ਰੋਟੀ ਤੇ ਖਾ ਲਓ। ਹਾਲੇ ਬੰਬੀ ਤੋਂ ਹੁਣ ਆਏ ਆ, ਦੱਸ।
ਉਹ ਕੋਈ ਗੱਲ ਪੱਠੇ ਮੈਂ ਕੁਤਰਤੇ ਆ, ਰੋਟੀ ਮੈਂ ਆਣ ਕੇ ਖਾ ਲੂੰਗਾ, ਠੀਕ ਆ ਨਾ?
ਐਡਾ ਵੀ ਕਿਹੜਾ ਜ਼ਰੂਰੀ ਕੰਮ ਪੈ ਗਿਆ ਵਾ, ਦੱਸੋ ਤੇ ਸਹੀ।
ਉਹ ਦੱਸਣਾ ਤੈਨੂੰ ਕੀ ਆ, ਉਦੋਂ ਦੱਸਿਆ ਤੇ ਹੈਗਾ ਸੀ ਤੈਨੂੰ। ਰੁਪਿੰਦਰ, ਇੱਕ ਵਾਰੀ ਮੈਂ ਕਿਹਾ ਵਾ ਨਾ ਵੀ ਤਿਆਰ ਹੋ, ਗਾੜੀਓਂ ਸਵਾਲ ਜਵਾਬ ਕਰਨ ਲੱਗ ਪਈ ਆ ਤੂੰ। ਬਸ ਜਾਣਾ ਵਾ ਨਾ ਸ਼ਹਿਰ ਤੇ ਜਾਣਾ ਵਾ, ਇਹ ਨਾ ਪੁੱਛ ਵੀ ਕਿਹੜੇ ਕੰਮ ਜਾਣਾ ਵਾ।
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ ਭਲਾ? ਬਸ ਬਾਹਰੋਂ ਹੀ ਆਏ ਆ ਤੁਸੀਂ, ਕਾਹਦਾ ਇੰਨਾ ਪਾਰਾ ਹਾਈ ਹੋ ਗਿਆ ਭਲਾ? ਕੋਈ ਕੰਮ ਨਹੀਂ ਆ, ਕੋਈ ਕੁਛ ਨਹੀਂ ਆ, ਕੀ ਕਰਨਾ ਸ਼ਹਿਰ ਜਾ ਕੇ?
ਮੈਂ ਤੈਨੂੰ ਕਹਿ ਤਾ ਵਾ ਨਾ ਵੀ ਤਿਆਰ ਹੋ ਜਾ, ਐਵੇਂ ਗਾੜੀਓਂ ਬੋਲੀ ਜਾਣ ਡਈ ਸਗੋਂ ਹੀ।
ਇਹਨਾਂ ਨੂੰ ਕੀ ਹੋ ਗਿਆ ਵਾ? ਇੰਨੇ ਗੁੱਸੇ ਨਾਲ ਕੱਲ੍ਹ ਹੀ ਬੋਲਣ ਡਏ ਆ। ਮੈਂ ਤੇ ਨਾ ਇਹਨਾਂ ਨੂੰ ਕੋਈ ਮਾੜੀ ਕਹੀ ਆ, ਨਾ ਕੋਈ ਚੰਗੀ। ਪੱਠੇ ਹੀ ਲੈਣ ਗਏ ਆ, ਪਤਾ ਨਹੀਂ ਉੱਥੋਂ ਕੀ ਇਹਨਾਂ ਨੂੰ ਹੋਇਆ ਵਾ ਤੇ ਕੀ ਨਹੀਂ, ਸਮਝ ਨਹੀਂ ਲੱਗੀ ਕੁਛ ਵੀ। ਚੱਲ ਹੋ ਜਾਨੀ ਆ ਤਿਆਰ, ਐਵੇਂ ਬੰਦੇ ਦੇ ਮੂਡ ਦਾ ਨਹੀਂ ਪਤਾ ਹੁੰਦਾ, ਫੇਰ ਐਵੇਂ ਦੁਆਲੇ ਹੋਣਗੇ ਹੋਰ। ਤਿਆਰ ਤੇ ਹੋ ਜਾਨੀ ਆ, ਮੰਮੀ ਨੂੰ ਪੁੱਛਾਂ ਪਹਿਲਾਂ ਮਾੜਾ ਜਿਹਾ ਵੀ ਤੁਹਾਡੇ ਨਾਲ ਨਹੀਂ ਕੋਈ ਗੱਲਬਾਤ ਹੋਈ। ਮੰਮੀ।
ਹਾਂ, ਦੱਸ।
ਕੀ ਹੋਇਆ ਵਾ ਇਹਨਾਂ ਨੂੰ? ਬੜੇ ਗੁੱਸੇ ਦੇ ਵਿੱਚ ਬੋਲਣ ਡਏ ਆ।
ਨਹੀਂ, ਮੈਨੂੰ ਕੀ ਪਤਾ ਕੀ ਹੋਇਆ ਵਾ, ਤੈਨੂੰ ਪਤਾ ਹੋਊਗਾ। ਗੁੱਸੇ 'ਚ ਤੇਰੇ ਨਾਲ ਹੀ ਬੋਲਣ ਡਿਆ, ਤੂੰ ਹੀ ਕੁਛ ਆਖਿਆ ਹੋਊਗਾ ਉਹਨੂੰ।
ਮੰਮੀ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ, ਮੈਂ ਤਾਂ ਸਗੋਂ ਉਡੀਕਣ ਡਈ ਆ ਵੀ ਆ ਕੇ ਇਹਨਾਂ ਨੇ ਰੋਟੀ ਖਾਣੀ ਆ, ਤੇ ਉਹ ਪਤਾ ਨਹੀਂ ਆ ਕੇ ਇਹਨਾਂ ਨੂੰ ਕੀ ਹੋਇਆ, ਕੀ ਨਹੀਂ ਹੋਇਆ, ਉਹ ਤੇ ਆ ਕੇ ਮੇਰੇ ਦੁਆਲੇ ਹੀ ਹੋ ਗਏ ਆ।
ਤੇ ਚੱਲ ਕੋਈ ਨਹੀਂ, ਦੁਆਲੇ ਹੋ ਗਿਆ ਵਾ ਤੇ ਜੋ ਕਹਿੰਦਾ ਤੂੰ ਕਰ ਲਾ।
ਚਲੋ ਠੀਕ ਆ, ਕੋਈ ਨਹੀਂ, ਫਿਰ ਵੇਹਨੀ ਮੈਂ, ਸ਼ਾਇਦ ਤੁਹਾਡੇ ਨਾਲ ਕੋਈ ਗੱਲ ਹੋਈ।
ਨਹੀਂ, ਮੇਰੇ ਨਾਲ ਨਹੀਂ ਕੋਈ ਵੀ ਗੱਲ ਹੋਈ, ਜਾ ਜਾ ਕੇ ਤੇ ਆਪਣਾ ਕੰਮ ਕਰ। ਹੋਈ ਮੇਰੇ ਨਾਲ ਗੱਲ ਇੱਥੇ, ਕਿੱਡੀ ਛੇਤੀ ਹੁਣ ਮੇਰੇ ਵੱਲ ਨੂੰ ਆਈ। ਲੈ, ਹੁਣ ਤੀਰ ਲੱਗਾ ਈ ਨਿਸ਼ਾਨੇ ਤੇ। ਜੇ ਮੈਂ ਇੰਨੇ ਕੁ ਇਹਦੇ ਕੰਨ ਨਾ ਖਿੱਚਦੀ ਤੇ ਇਹਨੇ ਤੇ ਗੱਲ ਕਰਨੀ ਨਹੀਂ ਸੀ ਇਹਦੇ ਨਾਲ। ਹੁਣ ਵਾਹਵਾ ਭੱਜ ਕੇ ਪਿਆ ਈ ਇਹਨੂੰ। ਜੇ ਇਦਾਂ ਹੀ ਰਿਹਾ ਨਾ ਤੇ ਮੈਨੂੰ ਲੱਗਦਾ ਵਾ ਵੀ ਛੇਤੀ ਕੰਮ ਨਿਬੇੜ ਦੂਗਾ। ਚੱਲ ਹਾਂ ਜਰਾ ਰੁਪਿੰਦਰ ਕੌਰੇ, ਤੂੰ ਵੀ ਕੀ ਯਾਦ ਰੱਖੇਂਗੀ।